ਸਾਡੀ ਮਾਤਾ ਤਾਂ ਸਾਨੂੰ ਕਮਾ ਕੇ ਲਿਆ ਕੇ ਖਿਲਾਉਂਦੀ ਤੀ ਜੀ ਪਿੰਡ 'ਚੋਂ।
ਸਾਨੂੰ ਇਨਸਾਫ ਗਰੀਬ ਬੰਦੇ ਨੂੰ ਚਾਹੀਦਾ, ਹੋਰ ਸਾਨੂੰ ਆਪਣੇ ਕੀ, ਕਿਰਾਏ ਤੇ ਬੈਠਾ ਮੈਂ ਇੱਥੇ।
ਉਹ ਕਿਸੇ ਦੇ ਘਰਾਂ ਕੰਮ ਕਰਨ ਗਏ ਸੀ ਜੀ ਅਤੇ ਉਹਨਾਂ ਨੇ ਕੀ ਕਰਿਆ, ਮੇਰੀ ਮਾਤਾ ਜੀ ਨੂੰ ਮਾਰ ਕੇ ਘਰਾਂ ਰੱਖ ਲਿਆ ਉਹਨਾਂ ਨੇ। ਦੋ ਰਾਤਾਂ ਘਰਾਂ ਰੱਖਿਆ ਜੀ ਮੇਰੀ ਮਾਤਾ ਨੂੰ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਵਰੁਣ ਕੌਸ਼ਲ, ਤੁਸੀਂ ਜੁੜੇ ਹੋ ਨਿਊਜ਼ ਐਂਡ ਫੈਕਟ ਦੇ ਨਾਲ। ਅ, ਸਮਰਾਲੇ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੀ ਹਾਂ, ਸਮਰਾਲਾ ਵਿੱਚ ਇੱਕ ਅਨੁਸੂਚਿਤ ਜਾਤੀ ਦੀ ਗਰੀਬ ਔਰਤ ਜੋ ਆਪਣੇ ਮਾਲਕ ਦੇ ਘਰ ਕੰਮ ਕਰਦੀ ਸੀ, ਉਸ ਮਾਲਕ ਦੀ ਰਸੋਈ ਵਿੱਚੋਂ ਹੀ ਉਸ ਦੀ ਲਾਸ਼ ਪੁਲਿਸ ਨੇ ਬਰਾਮਦ ਕੀਤੀ ਹੈ।
ਸਮਰਾਲਾ ਨੇੜਲੇ ਪਿੰਡ ਲਾਲ ਕਲਾਂ ਦੀ ਮਿਹਨਤ ਮਜ਼ਦੂਰੀ ਕਰਨ ਵਾਲੇ ਅਨੁਸੂਚਿਤ ਜਾਤੀ ਪਰਿਵਾਰ ਦੀ ਇਹ ਬਜ਼ੁਰਗ ਔਰਤ ਪਿੰਡ 'ਚ ਹੀ ਇੱਕ ਘਰ ਦਾ ਕੰਮ ਕਰਨ ਲਈ ਜਾਂਦੀ ਸੀ, ਪਰ ਉਸ ਸਤਾਰਾਂ ਮਈ ਦੇ ਅਭਾਗੇ ਦਿਨ ਉਹ ਆਪਣੀ ਮਾਲਕਣ ਨੂੰ ਉਸ ਦੇ ਰਿਸ਼ਤੇਦਾਰ ਵੱਲੋਂ ਮਾਰਨ ਦੀ ਕੋਸ਼ਿਸ਼ ਕਰਨ ਦੀ ਘਟਨਾ ਵੇਖ ਲਏ ਜਾਣ ਕਾਰਨ ਆਪਣੀ ਹੀ ਜਾਨ ਤੋਂ ਹੱਥ ਧੋ ਬੈਠੀ। ਮ੍ਰਿਤਕ ਦਾ ਪਰਿਵਾਰ ਦੋ ਦਿਨ ਉਸ ਦੀ ਭਾਲ ਕਰਦਾ ਰਿਹਾ, ਜਦਕਿ ਕਾਤਲ ਨੇ ਇਸ ਔਰਤ ਦਾ ਕਤਲ ਕਰਕੇ ਲਾਸ਼ ਨੂੰ ਰਸੋਈ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ। ਪੁਲਿਸ ਨੇ ਮਾਲਿਕ ਦੇ ਘਰ ਆਏ ਉਹਨਾਂ ਦੇ ਭਤੀਜੇ ਵਿਰੁੱਧ ਮਾਮਲਾ ਦਰਜ ਕਰ ਲਿਆ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਲਾਲ ਕਲਾਂ ਦੇ ਨਿਵਾਸੀ ਗੁਰਜੰਟ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਬਜ਼ੁਰਗ ਮਾਤਾ ਸੁਰਿੰਦਰ ਕੌਰ ਪਿੰਡ ਦੇ ਪਰਿਵਾਰ ਰਜਿੰਦਰ ਸਿੰਘ ਦੇ ਘਰ ਕੰਮ ਕਰਦੀ ਸੀ ਅਤੇ ਸਤਾਰਾਂ ਮਈ ਨੂੰ ਵੀ ਉਹ ਰੋਜ਼ ਦੀ ਤਰ੍ਹਾਂ ਉਹਨਾਂ ਦੇ ਘਰ ਕੰਮ ਕਰਨ ਲਈ ਗਈ, ਪਰ ਦੇਰ ਤੱਕ ਘਰ ਵਾਪਸ ਨਹੀਂ ਪਰਤੀ। ਉਸ ਦੀ ਭਾਲ ਲਈ ਉਸ ਦਾ ਪਿਤਾ ਕਰਤਾਰ ਸਿੰਘ ਗੁਆਂਢੀਆਂ ਦੇ ਘਰ ਵੇਖਣ ਗਿਆ ਅਤੇ ਉੱਥੇ ਰਜਿੰਦਰ ਸਿੰਘ ਅਤੇ ਉਸ ਦਾ ਮਾਛੀਵਾੜੇ ਰਹਿੰਦਾ ਭਤੀਜਾ ਵੀ ਉੱਥੇ ਹਾਜ਼ਰ ਸੀ। ਉਸ ਨੇ ਰਾਜਿੰਦਰ ਸਿੰਘ ਨੂੰ ਕਹਿ ਦਿੱਤਾ ਗਿਆ ਕਿ ਉਹ ਕੰਮ ਕਰਕੇ ਵਾਪਸ ਚਲੀ ਗਈ ਹੈ, ਪਰੰਤੂ ਸੁਰਿੰਦਰ ਕੌਰ ਘਰ ਨਹੀਂ ਪਰਤੀ। ਗੁਰਜੰਟ ਸਿੰਘ ਦੇ ਅਨੁਸਾਰ ਪਰਿਵਾਰ ਵੱਲੋਂ ਕੀਤੀ ਗਈ ਪੜਤਾਲ ਵਿੱਚ ਹੁਣ ਇਹ ਪਤਾ ਲੱਗਿਆ ਹੈ ਕਿ ਰਜਿੰਦਰ ਸਿੰਘ ਨੇ ਕੁਝ ਦਿਨ ਪਹਿਲਾਂ ਆਪਣੀ ਜ਼ਮੀਨ ਵੇਚੀ ਸੀ ਅਤੇ ਉਸ ਦੇ ਘਰ ਵਿੱਚ ਨਕਦੀ ਪਈ ਸੀ। ਰਾਜਿੰਦਰ ਸਿੰਘ ਦਾ ਭਤੀਜਾ ਜਸਮੀਤ ਸਿੰਘ, ਜੋ ਕਿ ਮਾਛੀਵਾੜਾ ਵਿਖੇ ਰਹਿੰਦਾ ਹੈ, ਘਟਨਾ ਵਾਲੇ ਦਿਨ ਹੀ ਉਹਨਾਂ ਦੇ ਘਰ ਆਇਆ ਸੀ ਅਤੇ ਉਸ ਨੇ ਘਰ ਵਿੱਚ ਰੱਖੇ ਰੁਪਏ ਲੈਣ ਲਈ ਘਰ ਵਿੱਚ ਮੌਜੂਦ ਆਪਣੀ ਚਾਚੀ ਚਰਨਜੀਤ ਕੌਰ ਨੂੰ ਗਲ ਵਿੱਚ ਚੁੰਨੀ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਉਸ ਦੀ ਮਾਤਾ ਸੁਰਿੰਦਰ ਕੌਰ ਨੇ ਵੇਖ ਲਿਆ ਅਤੇ ਇਸੇ ਕਾਰਨ ਕਥਿਤ ਦੋਸ਼ੀ ਜਸਮੀਤ ਸਿੰਘ ਨੇ ਉਸ ਦੀ ਮਾਤਾ ਦਾ ਹੀ ਕਤਲ ਕਰ ਦਿੱਤਾ ਤੇ ਲਾਸ਼ ਲੁਕਾ ਦਿੱਤੀ ਸੀ। ਇਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਸੁਰਿੰਦਰ ਕੌਰ ਦੀ ਲਾਸ਼ ਰਜਿੰਦਰ ਸਿੰਘ ਦੀ ਰਸੋਈ ਵਿੱਚੋਂ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜਸਮੀਤ ਸਿੰਘ ਪੁੱਤਰ ਭਰਪੂਰ ਸਿੰਘ ਵਾਸੀ ਮਾਛੀਵਾੜਾ ਵਿਰੁੱਧ ਧਾਰਾ ਤਿੰਨ ਸੌ ਦੋ ਅਤੇ ਧਾਰਾ ਤਿੰਨ ਸੌ ਸੱਤ ਅਧੀਨ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਰਾਤੀ ਉਹ ਕਹਿੰਦੇ ਵੀ ਅੱਜ ਪਤਾ ਲੱਗਿਆ ਸਾਨੂੰ ਤਾਂ ਵੀ ਆਏ ਪੁਲਿਸ ਵਾਲੇ, ਮੰਮੀ ਸਾਡੀ ਦੀ ਲਾਸ਼ ਕੀ ਰਸੋਈ ਦੇ ਵਿੱਚੋਂ ਉਹਨਾਂ ਨੇ ਕੱਢ ਲਈ। ਐਦਾਂ ਕਿੱਦਾਂ ਇੱਕਦਮ ਲਾਸ਼ ਮਿਲ ਵੀ ਗਈ ਫਿਰ ਇਹਨਾਂ ਨੂੰ ਸਾਰਿਆਂ ਨੂੰ।
ਤੇ ਜਿਹੜਾ ਉਹਨਾਂ ਦਾ ਘਰ ਦਾ ਮੇਨ ਮੈਂਬਰ ਆ, ਉਹਨਾਂ ਦਾ ਬਜ਼ੁਰਗ ਸੀ, ਉਹ ਕੋਲ ਫਿਰ ਰਿਹਾ ਸੀ, ਉਹਦਾ ਘਰ ਫਿਰਦਾ ਜੀ।
ਉਹ ਚੱਕਿਆ ਉਹ ਚੱਕਿਆ ਨਹੀਂ, ਉਹਨੇ ਵੀ ਨਾਲ ਮਾਰੀ, ਉਹਨੂੰ ਵੀ ਨਹੀਂ ਚੱਕਿਆ ਇਹਨਾਂ ਨੇ।
ਠੀਕ ਆ, ਜੇ ਰਿਸ਼ਤੇਦਾਰ ਘਰ ਆਇਆ ਏ, ਜਦੋਂ ਉਹਨਾਂ ਦਾ ਡੈਡੀ ਘਰ ਸੀ, ਫਿਰ ਉਹਨਾਂ ਨੇ ਉਹਨੂੰ ਰੋਕਿਆ ਕਿਉਂ ਨਹੀਂ ਮਾਰਨ ਤੋਂ ਸਾਡੀ ਮਾਤਾ ਨੂੰ? ਉਹ ਵੀ ਨਾਲ ਨੇ।
ਉਹ ਵੀ ਨਾਲ ਸੀ, ਉਹ ਵੀ ਨਾਲ, ਉਹਨੂੰ ਵੀ ਚੱਕਿਆ ਜਾਵੇ ਵਿੱਚ।
ਠੀਕ ਹੈ, ਤੇ ਤੇ ਸਾਡੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਨੂੰ ਤਾਂ ਕੋਈ ਮੰਗ ਨਹੀਂ ਹੈ ਕਿ ਅਸੀਂ ਤਾਂ ਗਰੀਬ ਬੰਦੇ ਹਾਂ, ਨਾ ਹੀ ਸਾਡੀ ਜੀ ਹੈਸੀਅਤ ਕੇਸ ਲੜਨ ਦੀ ਆ। ਬਸ ਸਾਨੂੰ ਤਾਂ ਇਨਸਾਫ ਦਿਲਾ ਦਿਓ ਜੀ। ਸਾਡੀ ਮਾਤਾ ਤਾਂ ਸਾਨੂੰ ਕਮਾ ਕੇ ਲਿਆ ਕੇ ਖਿਲਾਉਂਦੀ ਤੀ ਜੀ ਪਿੰਡ 'ਚੋਂ। ਸਾਡੇ ਨਾਲ ਤਾਂ ਜੀ ਬਹੁਤ ਧੱਕਾ ਕਰਤਾ। ਸਾਨੂੰ ਹੁਣ ਵੀ ਸਾਡੇ ਸਾਡੇ 'ਤੇ ਇਹੀ ਦਬਾਅ ਪਾਇਆ ਜਾ ਰਿਹਾ ਵੀ ਅਸੀਂ ਲਿਆ ਕੇ ਸੰਸਕਾਰ ਕਰ ਦਈਏ ਤੇ ਅਸੀਂ ਕੋਈ ਕਾਰਵਾਈ ਦੀ ਮੰਗ ਨਾ ਕਰੀਏ। ਸਾਨੂੰ ਇਹ ਕਿਹਾ ਜਾਂਦਾ ਵੀ ਕੋਈ ਗੱਲ ਨਹੀਂ, ਜਦੋਂ ਕੇਸ ਪੈ ਜਾਊਗਾ ਫਿਰ ਕੇਸ ਲੜ ਲਿਆ ਕਰੋ। ਅਸੀਂ ਕੇਸ ਨਹੀਂ ਲੜ ਸਕਦੇ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਅਸੀਂ ਗਰੀਬ ਬੰਦੇ ਆ ਜੀ।
ਮੇਰਾ ਪਿੰਡ ਇਹ ਲੱਲ ਕਲਾਂ ਜੀ, ਬੈਕ ਪਿੰਡ ਮੇਰਾ ਹਾੜੀਆਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਮੇਰੀ ਮਾਤਾ ਜੀ ਸੀ, ਉਹਨਾਂ ਦਾ ਨਾਮ ਸੁਰਿੰਦਰ ਕੌਰ ਤੀ ਜੀ। ਉਹਨਾਂ ਦੀ ਉਮਰ ਸੱਠ ਅਠਾਹਠ ਸਾਲ ਉਮਰ ਸੀ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਉਹ ਕਿਸੇ ਦੇ ਘਰਾਂ ਕੰਮ ਕਰਨ ਗਏ ਸੀ ਜੀ ਅਤੇ ਉਹਨਾਂ ਨੇ ਕੀ ਕਰਿਆ, ਮੇਰੀ ਮਾਤਾ ਜੀ ਨੂੰ ਮਾਰ ਕੇ ਘਰਾਂ ਰੱਖ ਲਿਆ ਉਹਨਾਂ ਨੇ। ਦੋ ਰਾਤਾਂ ਘਰਾਂ ਰੱਖਿਆ ਜੀ ਮੇਰੀ ਮਾਤਾ ਨੂੰ ਅਤੇ ਪੁਲਿਸ ਨੇ ਉਹ ਅੰਦਰੋਂ ਲਾਸ਼ ਕੱਢ ਲਈ ਜੀ। ਉਹਨਾਂ ਨੂੰ ਬਹੁਤ ਬੁਰੀ ਤਰੀਕਾ ਦੇ ਮਾਤਾ ਨੂੰ ਮੇਰੀ ਨੂੰ ਮਾਰਿਆ ਗਿਆ ਜੀ। ਅਤੇ ਜਿਹੜੀ ਉਹਨਾਂ ਦੀ ਬੀਬੀ ਸੀ, ਉਹ ਉਹਨਾਂ ਨੂੰ ਕਹਿ ਰਹੀ ਆ ਵੀ ਇਹਨਾਂ ਨੇ ਮਾਰਤੀ ਜੀ। ਉਹਨਾਂ ਦੀ ਕੋਈ ਉਹਨਾਂ ਨੇ ਗੱਲ ਨਹੀਂ ਸੁਣੀ ਪੁਲਿਸ ਨੇ ਜੀ। ਪੁਲਿਸ ਨੂੰ ਪਰਸੋਂ ਵੀ ਕਹੀ ਗਈ ਵੀ ਇਹਨਾਂ ਦੇ ਅੰਦਰੋਂ ਆਈ, ਇਹਨਾਂ ਨੇ ਅੰਦਰੋਂ ਆਈ। ਅਤੇ ਮਤਲਬ ਕਿ ਜਦੋਂ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਲਾਸ਼ ਕੱਢੀ ਆ, ਦੋ ਦਿਨ ਬਾਅਦ ਹੀ ਅੰਦਰੋਂ, ਅਤੇ ਮਤਲਬ ਕਿ ਜਿਹੜਾ ਅਪਰਾਧੀ ਆ ਉਹਦਾ ਨਾਂ ਹੀ ਨਹੀਂ ਪਾ ਰਹੇ ਜੀ ਵਿੱਚ।
ਕੀ ਕਿਹਨਾਂ ਦਾ ਘਰ ਆ ਉਹ ਜਿਹੜਾ ਵਾ, ਕੋਈ ਪ੍ਰੈਸ਼ਰ ਆ ਜਾਂ ਪੁਲਿਸ ਤੇ ਕੋਈ ਪ੍ਰੈਸ਼ਰ ਪਾ ਰਹੇ ਨੇ? ਤੇ ਕੀ ਘਟਨਾ ਹੋਈ ਸੀਗੀ, ਕਿੰਨੇ ਦਿਨ ਤੋਂ ਲਾਪਤਾ ਸੀਗੇ?
ਇਹ ਨਹੀਂ, ਮੇਰੀ ਮਾਤਾ ਜੀ ਸਤਾਰਾਂ ਤਰੀਕ ਦੇ ਲਾਪਤਾ ਜੀ, ਤਿੰਨ ਵਜੇ ਤੋਂ ਸਾਢੇ ਤਿੰਨ ਵਜੇ ਉਹ ਘਰ ਤੋਂ ਗਏ ਨੇ, ਮੁੜ ਕੇ ਵਾਪਸ ਨਹੀਂ ਆਏ ਹੈਗੇ ਜੀ। ਉਹਨਾਂ ਦਾ ਫੋਨ ਵੀ ਸੁੱਚ ਆਫ ਆਉਂਦਾ ਸੀ ਜੀ। ਉਹਨਾਂ ਦੇ ਘਰਾਂ ਗਏ, ਬਸ ਉਹਨਾਂ ਦੇ ਘਰਾਂ ਉਹਨਾਂ ਦੇ ਘਰਾਂ ਕਲੇਸ਼ ਹੁੰਦਾ ਸੀ ਜੀ। ਕੋਈ ਰਿਸ਼ਤੇਦਾਰ ਆਇਆ ਵਾ ਸੀ, ਉਹ ਉਹਨਾਂ ਦੀ ਬੁੜੀ ਨੂੰ ਕੁੱਟਮਾਰ ਕਰਦਾ ਸੀ ਜੀ। ਉੱਤੋਂ ਤੋਂ ਮੇਰੀ ਮੰਮੀ ਚਲੀ ਗਈ, ਉਹਨਾਂ ਨੇ ਮੇਰੀ ਮੰਮੀ ਛੱਡ ਕੇ, ਉਹ ਬੁੜੀ ਛੱਡ ਕੇ ਮੇਰੀ ਮੰਮੀ ਮਾਰਤੀ ਜੀ। ਉਹਨਾਂ ਨੇ ਦੋਹਾਂ ਜਣਿਆਂ ਨੇ ਮਾਰ ਕੇ ਅੰਦਰ ਰਸੋਈ 'ਚ ਰੱਖ ਲਈ ਜੀ, ਜਦ ਕਿ ਪੁਲਿਸ ਵਾਲਿਆਂ ਨੇ ਦੂਏ ਦਿਨ ਬਾਹਰ ਕੱਢੀ ਹੈ ਜੀ ਉਹ।
ਪੁਲਿਸ ਨੇ ਹੁਣ ਲਾਸ਼ ਕਬਜ਼ੇ 'ਚ ਲੈ ਲਈ ਹੈ
ਹਾਂ ਜੀ, ਲਾਸ਼ ਕਬਜ਼ੇ 'ਚ ਲੈ ਲਈ ਆ ਜੀ, ਉਹ ਸਮਰਾਲੇ ਹੋਸਪਿਟਲ 'ਚ ਪਈ ਆ ਜੀ।
ਹਸਪਤਾਲ
ਅਸਲੀ ਮੁੱਦਾ
ਦੇ ਮੁਕ- ਮੁਕੱਦਮਾ ਦਰਜ ਕਰ ਲਿਆ ਉਹਨਾਂ ਤੇ, ਫੈਮਿਲੀ ਤੇ?
ਹਾਂਜੀ, ਮੁਕੱਦਮਾ ਕੋ ਮਤਲਬ ਕਿ ਉਹ ਮੁੰਡੇ 'ਤੇ ਕਰਿਆ, ਇੱਕ 'ਤੇ ਜੀ, ਇੱਕ ਮੁੰਡੇ 'ਤੇ ਕਰਿਆ, ਜਿਹੜਾ ਅਸਲੀ ਅਪਰਾਧੀ ਉਹਦੇ ਤਾਂ ਨਾਂ ਹੀ ਨਹੀਂ ਲਿਖਿਆ ਜੀ ਵਿੱਚ।
ਕੀ ਲੱਗਦਾ ਵੀ ਉਹ ਤਕੜੇ ਨੇ ਜਾਂ ਉਹਨਾਂ ਨੇ ਪੈਸੇ ਪੂਸੇ?
ਤਕੜੇ ਉਹ ਕੀ ਕੀ ਕਹਿ ਸਕਦੇ ਹਾਂ ਜੀ, ਹੁਣ ਗਰੀਬ ਬੰਦੇ ਅਸੀਂ ਤਾਂ ਮਕਾਨ 'ਚ ਰਹਿੰਦੇ ਹਾਂ ਕਿਸੇ ਦੇ, ਉਹ ਜੱਟ ਨੇ ਜੀ, ਕਿਰਾਏ ਦਾ ਮਕਾਨ ਆ ਜੀ।
ਇਹ ਕਿੰਨੀ ਦੇਰ ਤੋਂ ਰਹਿ ਰਹੇ ਨੇ?
ਇੱਥੇ ਮੈਂ ਅਠਾਰਾਂ ਉੱਨੀ ਸਾਲ ਹੋ ਗਏ ਰਹਿੰਦਿਆਂ ਨੂੰ ਜੀ ਉਰੇ।
ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਲੇਬਰ ਦਾ ਕੰਮ ਕਰਦਾ ਜੀ। ਤਿੰਨ ਬੱਚੇ ਨੇ, ਦੋ ਗੁੱਡੀਆਂ ਨੇ, ਦੋ ਮੇਰੀਆਂ ਭੈਣਾਂ ਨੇ ਜੀ, ਇੱਕ ਆ ਬੈਠੀ ਹੈ, ਭੈਣ ਆਉਣੇ ਵਾਲੀ ਹੈ ਜੀ, ਇੱਕ ਇਕੱਲਾ ਹੀ ਮੈਂ ਹਾਂ ਜੀ।
ਨਾ ਕੁਲਦੀਪ ਕੌਰ ਆ ਜੀ, ਮੈਂ ਸੁਰਿੰਦਰ ਕੌਰ ਦੀ ਬੇਟੀ ਹਾਂ।
ਤੇ ਮਾ ਮਾਤਾ ਦੀ ਉਮਰ ਕਿੰਨੀ ਕੁ ਸੀਗੀ ਜੀ?
ਉਹਨੇ ਸੱਠ ਬਾਹਠ ਸਾਲ ਸੀਗੀ ਉਮਰ ਜੀ। ਤਾਂ ਹੀ ਫੋਨ ਗਿਆ ਨੌ ਵਜੇ ਘਰ ਤੋਂ, ਮੇਰੀ ਭਰਜਾਈ ਦਾ ਫੋਨ ਗਿਆ, ਕਹਿੰਦੇ ਵੀ ਮੰਮੀ ਹਾਲੇ ਤੱਕ ਘਰੇ ਨਹੀਂ ਆਈ ਹੈਗੀ। ਮੈਂ ਅਸੀਂ ਤਾਂ ਸੁਬਾਹ ਦੂਜੀ ਸਵੇਰ ਨੌ ਵਜੇ ਛੇ ਵਜੇ ਆ ਗਏ ਸੀਗੇ ਜੀ ਉਰੇ। ਅਸੀਂ ਕੱਲ੍ਹ ਦੇ ਉਰੇ ਬੈਠੇ ਹਾਂ, ਸਾਨੂੰ ਕੋਈ ਨਹੀਂ, ਉਹਨਾਂ ਦੇ ਘਰਦੇ ਨੇ ਨਹੀਂ ਪੁੱਛਿਆ ਕਿਸੇ ਨੇ ਵੀ ਆ ਕੇ, ਕਿਸੇ ਨੇ ਨੀ ਸਾਡੀ, ਨਾ ਪੁਲਿਸ ਵਾਲਿਆਂ ਨੇ ਸੁਣੀ ਸਾਡੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਹੁਣ ਕਿਵੇਂ ਪਤਾ ਲੱਗਿਆ ਵੀ ਉਹ ਮਾਤਾ ਜੀ ਉਹਨਾਂ ਨੇ ਮਾਰਤੇ ਸੀਗੇ, ਉੱਥੇ ਹੀ ਪਏ ਸੀਗੇ?
ਸਾਨੂੰ ਤਾਂ ਮੈਨੂੰ ਤਾਂ ਹੁਣ ਪਤਾ ਲੱਗਿਆ, ਰਾ ਮੇਰੇ ਡੈਡੀ ਉਹਨਾਂ ਨੂੰ ਰਾਤ ਦਾ ਪਤਾ ਸੀਗਾ। ਰਾਤ ਪੁਲਿਸ ਉਹਨਾਂ ਦੇ ਘਰ ਆਈ ਸੀਗੀ, ਜਦੋਂ ਪਹਿਲਾਂ ਆਈ ਸੀ ਬੁਲਾਈ, ਉਹਨਾਂ ਨੇ ਕੋਈ ਛਾਣਬੀਣ ਨਹੀਂ ਕੀਤੀ। ਸਾਨੂੰ ਕਹਿੰਦੇ ਤੁਸੀਂ ਚੁੱਪ ਕਰਕੇ ਘਰ ਨੂੰ ਵਗ ਜਾਓ, ਵੀ ਜਿਹੜੀ ਕਾਰਵਾਈ ਅਸੀਂ ਆਪੇ ਕਰਾਂਗੇ। ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਕੱਲ੍ਹ ਦੁਬਾਰਾ ਬੁਲਾਏ ਸੀਗੇ ਪੁਲਿਸ ਵਾਲੇ, ਉਹ ਰਾਤ ਪ ਲੈ ਗਏ ਲਾਸ਼ ਚੱਕ ਕੇ ਉਹਨਾਂ ਦੇ ਘਰ 'ਤੇ ਹੀ। ਸਾਨੂੰ ਤਾਂ ਜੀ ਸਵੇਰੇ ਦੱਸਿਆ ਜੀ।
ਅਹ ਕੀ ਲੱਗਦਾ ਕੀ ਘਟਨਾ ਹੋਈ ਹੋਵੇਗੀ?
ਉਹਨਾਂ ਦੇ ਘਰੇ ਕਲੇਸ਼ ਚੱਲਦਾ ਸੀਗਾ, ਉਹਨਾਂ ਦੀ ਬੁੜੀ ਨੂੰ ਮਾਰਨ ਲੱਗੇ ਸੀਗੇ, ਉਹ ਆਪਸ 'ਚ ਲੜਦੇ ਪਏ ਸੀਗੇ। ਉਹ ਉਹਨਾਂ ਦੀ ਬੁੜੀ ਭੱਜ ਗਈ, ਭੱਜ ਕੇ ਕਿਸੇ ਹੋਰ ਗੁਆਂਢੀਆਂ ਦੇ ਘਰੇ ਚਲੀ ਗਈ।
ਉਹਨਾਂ ਦਾ ਆਪਸ ਵਿੱਚ ਲੈਣ ਦੇਣ।
ਉਹਨਾਂ ਨੇ ਮੇਰੀ ਮਾਂ ਮੰਮੀ ਨੂੰ ਮਾਰ ਕੇ ਉੱਥੇ ਅੰਦਰ ਕਿਤੇ ਦੱਬ ਤਾ ਵੀ ਉਹਨਾਂ ਨੇ ਲੁਕੋ ਤੀ ਉਹ ਲਾਸ਼ ਉਹਦੀ।
ਹੁਣ ਕੀ ਤੁਸੀਂ ਅਹ, ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਵੀ?
ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਉਹਨਾਂ ਦੇ ਘਰ ਦੇ ਦੋਸ਼ੀ ਆ ਉਹਨਾਂ ਨੂੰ ਸਾਰਿਆਂ ਨੂੰ, ਜਿਵੇਂ ਸਾਡੀ ਮਾਤਾ ਮਾਰੀ ਆ ਸਾਨੂੰ ਉਵੇਂ ਇਨਸਾਫ ਚਾਹੀਦਾ ਜੀ। ਜਿਹੜੇ ਉਹਨਾਂ ਦੇ ਘਰ ਦੇ ਉਹਨਾਂ ਸਾਰਿਆਂ ਨੂੰ ਪ- ਲੈ ਕੇ ਜਾਣੀ ਚਾਹੀਦੀ ਆ ਪੁਲਿਸ, ਜੇਲ੍ਹ 'ਚ ਪਾਓ ਉਹਨਾਂ ਨੂੰ ਵੀ।
ਅਹ, ਲੱਗਦਾ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਨਹੀਂ, ਕੁਛ ਨਹੀਂ ਕਰਦੀ ਪੁਲਿਸ ਜੀ, ਕੁਛ ਨਹੀਂ ਕਰਦੀ ਹੈਗੀ।
ਅਸਲੀ ਮੁਲਜ਼ਮ ਤਾਂ ਘਰੇ ਆ।
ਉਹ ਤਾਂ ਘਰੇ ਬੈਠੇ, ਜਿਨ੍ਹਾਂ ਨੇ ਨਾਲ ਰਲ ਕੇ ਮਾਰੀ ਆ ਉਹ ਤਾਂ ਹੀ ਘਰੇ ਬੈਠੇ ਆ।
ਤੁਹਾਡਾ ਤੇ ਅਹ,
ਮੇਰਾ ਨਾਮ ਕਰਤਾਰ ਸਿੰਘ ਹੈ ਜੀ। ਇਹ ਪਤਨੀ ਸੀ ਇਹ।
ਕੀ
ਇਹ ਹੁਣ ਤੇ ਉਹਦੇ ਨਾਲ ਜਿਹੜਾ ਹੋਇਆ ਬਹੁਤ ਜ਼ੁਲਮ ਹੋਇਆ, ਜਾਣੀ ਮੈਂ ਤਾਂ ਇੱਕ ਬਹੁਤ ਦੇਵਤਾ ਬੰਦਾ ਸੀ ਇੱਥੇ।
ਗਏ ਨੇ?
ਨਹੀਂ ਜੀ, ਆਪਣੇ ਮੈਨੂੰ ਕੋਈ ਸ਼ੱਕ ਨਹੀਂ ਸੀ ਆਪਣੇ। ਇਹ ਤਾਂ ਫਿਰ ਦੇਖੋ ਦੇਖ ਜਦ ਉਹਨਾਂ ਆਪਣੇ ਜਦ ਦੂਈ ਬੁੜੀ ਦਾ ਗਲ ਘੁੱਟਦੇ ਸੀ, ਕੁਦਰਤੀ ਮੈਂ ਚਲੇ ਗਿਆ ਉੱਥੇ। ਚਲੇ ਗਿਆ, ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ ਕਿੱਥੇ ਆ? ਕਹਿੰਦੇ ਹੁਣੇ ਗਏ ਆ ਬਾਈ ਘਰ ਨੂੰ ਕਹਿੰਦੇ। ਮੈਂ ਆਪਦੀ ਨੂੰਹ ਨੂੰ ਫੋਨ ਲਾਇਆ, ਮੈਂ ਕਿਹਾ ਤੇਰੀ ਮੰਮੀ ਆ ਗਈ ਘਰੇ? ਇਹ ਕਹਿੰਦੀ ਨਹੀਂ ਆਈ ਨਹੀਂ ਡੈਡੀ। ਮੈਂ ਕਿਹਾ ਬਾਹਰ ਦੇਖ, ਬੁੜੀਆਂ ਕੋਲ ਖੜ੍ਹ ਗਈ ਹੋਊਗੀ। ਇਹਨੇ ਦੇਖ ਕੇ ਮੈਨੂੰ ਫੋਨ ਜਦੇ ਕਰਿਆ, ਕਹਿੰਦੀ ਪਾਪਾ ਆਈ ਨਹੀਂ। ਮੈਂ ਕਿਹਾ ਚੱਲ ਹੋਰ ਦੇਖ, ਇੱਥੇ ਕੰਮ ਲੱਗ ਗਈ ਹੋਣੀ ਕਰਨ।
ਰਿਪੋਰਟ ਲਿਖਾਈ?
ਫਿਰ ਆਪਣੇ ਰਾਤ ਨੂੰ ਦਸ ਗਿਆਰਾਂ ਵਜੇ ਜਾ ਕੇ ਅਸੀਂ ਥਾਣੇ ਦਰਖਾਸਤ ਦੇ ਕੇ ਆਏ।
ਪੁਲਿਸ ਆਈ ਹੋਣੀ ਆ, ਉਹਨਾਂ ਨੇ ਕੀ ਛਾਣਬੀਨ ਕੀਤੀ?
ਹਾਂ, ਪੁਲਿਸ ਆਈ ਆ, ਕੋਈ ਜਾਣੀ ਦੋ ਮੁਲਜ਼ਮ ਨਾਲ ਆਏ ਸੀ ਪੁਲਿਸ ਕਰਮਚਾਰੀ, ਦੇਖ ਕੇ ਮੁੜ ਗਏ ਬਸ।
ਫਿਰ ਰਾਤ ਫਿਰ ਦੁਬਾਰਾ ਆਏ ਨੇ, ਉਹਨਾਂ ਦੇ ਘਰ ਦੀ ਛਾਣਬੀਨ ਕੀਤੀ ਹੈ?
ਹਾਂ, ਰਾਤ ਆਏ ਦੁਬਾਰਾ ਵੀ।
ਕੀ ਹੋਇਆ ਫਿਰ ਰਾਤੀ ਜਿਹੜਾ ਹੋਇਆ ਘਟਨਾ?
ਰਾਤੀ ਪਹਿਲਾਂ ਊਂ ਪਹਿਲਾਂ ਆਏ ਸੀ, ਜਾਣੀ ਦੂਏ ਗੇਟ 'ਚ ਉਹਨਾਂ ਨੂੰ ਲਾਸ਼ ਕੱਢੀ ਆ ਕੇ ਜੀ।
ਕਿੱਥੋਂ
ਕੀ ਪਤਾ ਹੁਣ ਮਾਰੇ ਦਾ, ਹੁਣ ਆਪਣੇ ਦਾ ਉਹਦੇ ਕਹਿੰਦੇ ਸੱਟ ਆ ਸਿਰ 'ਚ ਮਾਰੀ ਹੋਈ।
ਉਹਨਾਂ ਨੂੰ ਗਲ ਘੁੱਟ ਕੇ ਮਾਰਿਆ ਜੀ, ਸੱਟਾਂ ਮਾਰੀਆਂ ਨੇ।
ਉਹ ਚੁੰਨੀ ਉਵੇਂ ਗਲ 'ਚ ਕਹਿੰਦੇ ਜੀ ਆਪਣੇ ਜਿਹਦੇ ਨਾਲ ਮਾਰੀ ਆ।
ਕਿੱਥੋਂ ਬਰਾਮਦ ਹੋਈ ਹੈ ਲਾਸ਼ ਹੈ ਜਿਹੜੀ?
ਇਹ ਰਸੋਈ ਦੇ ਵਿੱਚੋਂ ਹੋਈ ਆ ਜੀ, ਰਸੋਈ 'ਚ ਕੈਬਨ ਜਿਹਾ ਜਿਹੜਾ ਬਣਿਆ ਹੁੰਦਾ ਉਹਦੇ ਵਿੱਚ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਆ ਸਾਨੂੰ ਇਨਸਾਫ ਗਰੀਬ ਬੰਦੇ ਨੂੰ ਚਾਹੀਦਾ, ਹੋਰ ਸਾਨੂੰ ਆਪਣੇ ਕੀ, ਕਿਰਾਏ 'ਤੇ ਬੈਠਾ ਮੈਂ ਇੱਥੇ।